ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਵਹਿੜਾਂ ਦਿਖਾਵਾਂਗੇ, ਇੱਕ ਗੱਭਣ ਤਿਆਰ ਆ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਆਪਾਂ ਪਹੁੰਚੇ ਆ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹੋਰ ਸੁਣਾਓ ਪਰਿਵਾਰ ਦਾ ਤੁਸੀਂ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਵੀਰ ਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ ਸਤਾਨਵੇਂ ਅੱਠ ਸੋਲਾਂ ਪੰਜਾਹ ਨੌ ਵੀਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਗੱਭਣ ਤੋਂ ਕਰੀਏ ਸ਼ੁਰੂਆਤ ਕਿ ਜਾਂ?
ਹਾਂਜੀ ਹਾਂਜੀ, ਜਿਹੜੇ ਤੋਂ ਮਰਜ਼ੀ ਵੀਰ ਜੀ ਕਰ ਦਿਓ।
ਠੀਕ ਹੈ ਬਾਈ, ਪਹਿਲੇ ਨੰਬਰ ਤੇ ਫਿਰ ਆ ਜਾਓ ਗੱਭਣ, ਤੇ ਦੱਸਿਓ ਬਾਈ ਇਹਦੀ ਡਿਟੇਲ ਕਿਵੇਂ ਆ ਤੇ ਕਿੰਨਾ ਟਾਈਮ ਖੜਦੀ ਆ।
ਇਹ ਵੀਰ ਜੀ ਕੋਈ ਲੈ ਜੂ ਕੋਈ ਸੱਤ ਅੱਠ ਦਿਨ।
ਅੱਛਾ ਜੀ।
ਹਾਂਜੀ ਹਾਂਜੀ, ਦਸ ਕੁ ਦਿਨ ਮੀਰ ਮੇਰਾ ਵੀਰ ਭਰਾ ਮੰਨ ਲਏ ਕੋਈ ਦਸਾਂ ਦਿਨਾਂ ਦੇ ਅੰਦਰ ਅੰਦਰ ਸੂੰਦੀ ਹੈ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਸੂਣਾ ਨੇ?
ਹਾਂਜੀ ਹਾਂਜੀ। ਦੂਜਾ ਸੂਆ ਵੀਰ ਜੀ ਨੇ ਸੂਣਾ ਜੇ।
ਠੀਕ ਹੈ। ਤੇ ਪਹਿਲੇ ਸੂਏ ਦਾ ਕੋਈ ਪਤਾ ਕਿੰਨਾ ਮਿਲਕ ਰਿਕਾਰਡ ਰਿਹਾ?
ਹਾਂਜੀ ਹਾਂਜੀ। ਪਹਿਲੇ ਸੂਏ ਦਾ ਵੀਰ ਜੀ ਜਿੱਥੇ ਲਿਆਂਦੀ ਆ ਤੇ ਉਹ ਆਂਦੇ ਵੀ ਪੰਦਰਾਂ ਸੋਲਾਂ ਕਿਲੋ ਅਸੀਂ ਚੋਂਦੇ ਰਹੇ, ਪੰਦਰਾਂ ਕਿਲੋ।
ਅੱਛਾ ਅੱਛਾ, ਪਹਿਲਣ ਥੱਲੇ।
ਹਾਂਜੀ ਹਾਂਜੀ, ਪਹਿਲੇ ਸੂਏ ਜਿਹੜੇ ਆਪਾਂ ਆਂਦੇ ਚੋਂਦੇ ਰਹੇ।
ਤੇ ਠੀਕ ਹੈ ਜੀ, ਖੋਲੋ ਬਾਈ ਜੀ ਫਿਰ ਖੋਲ ਕੇ ਵਿਖਾਈਏ। ਕ੍ਰੋਸ ਵਿੱਚ ਆ ਗਈ।
ਹਾਂਜੀ ਹਾਂਜੀ ਵੀਰ ਜੀ, ਇਹ ਜਰਸੀ ਕ੍ਰਾਸ ਹੈ।
ਠੀਕ ਹੈ, ਲਓ ਬਾਈ ਜੀ ਕ੍ਰੋਸ ਵਿੱਚ ਆ ਗਈ ਜੇ, ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਬਾਕੀ ਤੁਸੀਂ
ਲਓ ਭਾਜੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਹਵਾਨਾ ਇਹਨੇ ਬਹੁਤ ਹੀ ਚੰਗਾ ਬਣਾ ਲੈਣਾ ਵਾ। ਤੇ ਪਹਿਲੇ ਸੂਏ ਕੋਈ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਇਹਨੇ ਭਰਿਆ ਵਾ।
ਬਾਕੀ ਵੀਰ ਜੀ ਤੁਸੀਂ ਚੰਗੇ ਚੈੱਕ ਕਰੋ, ਢਿੱਲਾ ਢੁੱਲਾ ਵੱਛੀ ਤੇ ਵੱਛੀ ਠੰਡੀ ਬੜੀ ਹੈ।
ਅੱਛਾ ਜੀ।
ਹਾਂਜੀ ਹਾਂਜੀ, ਆਹ ਤਾਂ ਨਵੇਂ ਘਰ ਦਾ ਕਰਦੀ ਹੈ ਨਾ। ਬਾਕੀ ਵੱਛੀ ਭਾਵੇਂ ਇਦਾਂ ਵੇਖ ਲਓ, ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਵੀ ਸੀਲੀਆਂ ਸੂਲੀਆਂ ਬਹੁਤ ਹੀ ਜ਼ਿਆਦਾ ਆ ਗਈਆਂ।
ਤੁਸੀਂ ਜਾਂਦੀ ਸਾਰੇ ਥਾਪੀ ਮਾਰ ਕੇ ਬਹਿ ਜਾਓ, ਜੇ ਵੱਛੀ ਹਿਲਦੀ ਵੱਛੀ ਫ੍ਰੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਲਓ ਜੀ ਫੇਸ ਕੁਆਲਿਟੀ ਤੇ ਹੈ ਵੀ ਕ੍ਰੋਸ ਵਿੱਚ, ਤੇ ਕੱਦ ਕਾਠ ਵੀ ਚੰਗਾ ਵਾ। ਤੇ ਲਾਗੇ ਉਹਨਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ, ਬਹੁਤ ਹੀ ਗਿੱਠ ਗਿੱਠ ਤੇ ਆ ਗਿਆ ਥਣ। ਤੇ ਦਿਨ ਬਾਈ ਕਹਿੰਦਾ ਕਿ ਦਸ ਲੈ ਜਾਊ, ਤੇ ਦਸਾਂ ਦਿਨਾਂ ਤੱਕ ਐਨ ਕਰਮ ਵਾਲੀ ਨੇ ਪੰਡਾਂ ਪਾ ਜਾਣੀਆਂ। ਤੇ ਕਰੋ ਜੀ ਚੈੱਕ ਢਿੱਲਾਂ ਢੁੱਲਾਂ ਜਿਹੜੀਆਂ, ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਜੇ। ਇੱਧਰ ਨੂੰ ਕਰਿਓ ਬਾਈ। ਲਓ ਬਾਈ ਜੀ ਡਰਦੀ ਹੈ ਥੋੜ੍ਹਾ ਜਿਹਾ। ਲਓ ਬਾਈ ਚੱਡੇ ਦੇ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ, ਐਨ ਗਿੱਠ ਗਿੱਠ ਤੇ।
ਜਿਹੜੇ ਮਰਜ਼ੀ ਪਾਸੇ ਵਿੱਚ ਥੱਲੇ ਬਹੋ।
ਅੱਛਾ ਜੀ।
ਹਾਂਜੀ ਹਾਂਜੀ, ਦੇਖੋ ਜਿਹੜੇ ਮਰਜ਼ੀ ਥੱਲੇ ਪਾਸੇ ਬਹਿ ਜਾਓ, ਕੋਈ ਚੱਕਰ ਹੀ ਨਹੀਂ ਖਿਲਣ ਦਾ ਵੀ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਜਾਇਜ਼ ਹੀ ਕਰ ਦਈਏ, ਮੁੱਲ ਪਚਵੰਜਾ ਹਜ਼ਾਰ ਦੇ ਦਾਂਗੇ,
ਹਾਂਜੀ। ਨਹੀਂ ਜਾਇਜ਼ ਕਰੀਏ।
ਮਾਨਤਾਨ ਕਰ ਦਈਏ।
ਹਾਂਜੀ।
ਚਲੋ ਦੋ ਛੱਡ ਦਿੰਦੇ ਵੀਰ ਜੀ, ਪਚਵੰਜਾ ਦੇ ਦੇਣਾ।
ਹੋਰ ਕਰੀਏ, ਖੁੱਲਾ ਕਰੀਏ, ਮੈਂ ਤਾਂ ਨਾ ਮਾਨਤਾਨ ਖੁੱਲਾ ਕਰੀਏ ਮਾਨਤਾਨ।
ਹਾਂਜੀ, ਖੁੱਲਾ ਕਰ ਦਈਏ, ਹਜ਼ਾਰ ਹੋਰ ਛੱਡ ਦਾਂਗੇ ਵੀਰ ਜੀ।
ਹਾਂਜੀ, ਪੰਜਾਹ ਅੰਦਰ ਨਾ ਕਰੀਏ ਇਹਨੂੰ,
ਨਹੀਂ, ਪੰਜਾਹ ਅੰਦਰ ਧੱਕਾ ਹੋ ਜਾਣਾ ਜੀ। ਚਲੋ ਬਾਕੀ ਆਪਾਂ ਪੂਰੇ ਪੰਜਾਹ ਦੀ ਵੀਰ ਜੀ ਦੇ ਦਾਂਗੇ।
ਕਰ ਦਈਏ।
ਹਜ਼ਾਰ ਖੰਡ ਕਰ ਦੇ।
ਨਹੀਂ, ਛੱਡੀਏ, ਅੰਦਰ ਕਰੀਏ ਥੋੜੇ ਬਹੁਤੇ।
ਚਲੋ ਕਰ ਦਾਂਗੇ ਜੀ ਮਾਨਤਾਨ। ਬਾਕੀ ਕੋਈ ਵੀਰ ਭਰਾ ਫੋਨ ਲਾਵੇ ਪੰਜਾਹ ਤੋਂ ਅੰਦਰ ਕੋਈ ਕਰ ਦਾਂਗੇ ਮਾਨਤਾਨ, ਛੋਟ ਛੱਪਾ ਕਰ ਦਾਂਗੇ ਜੀ।
ਨਹੀਂ ਦੱਸਦੀ।
ਹਜ਼ਾਰ ਕਰਦਾ ਮਾਨ ਸਿੱਧਾ ਯਾਰ।
ਚਲੋ ਹਜ਼ਾਰ ਵਿੱਚ ਹੀ ਕਰ ਦਿੰਦੇ ਹੋਰ ਦੱਸੋ।
ਠੀਕ ਹੈ, ਠੀਕ ਹੈ। ਲਓ ਜੀ, ਉਣੰਜਾ ਹਜ਼ਾਰ ਦੀ ਹੋ ਗਈ ਜੇ।
ਹਾਂਜੀ,
ਤੇ ਦੁੱਧ ਜਿਹੜੇ ਆ ਕੋਈ ਵੀਰ ਭਰਾ ਸਾਂਭ ਵਾਲਾ ਲੈ ਜੂ ਤੇ ਚੰਗਾ ਦੁੱਧ ਭਰ ਜੂ।
ਬਾਕੀ ਵੀਰ ਜੀ
ਪਹਿਲੇ ਹੀ ਸੂਏ ਕੋਈ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆ ਵੈੜ ਨੇ।
ਐਤਕੀ ਅਠਾਰਾਂ ਉੱਨੀ ਕਿਲੋ ਦੀ ਗਰੰਟੀ ਹੈ ਇਹਦੀ।
ਅੱਛਾ ਜੀ।
ਹਾਂਜੀ ਹਾਂਜੀ, ਅਠਾਰਾਂ ਉੱਨੀ ਕਿਲੋ ਦੀ ਗਰੰਟੀ ਹੈ ਵੀਰ, ਕੋਈ ਚੰਗੀ ਸੇਵਾ ਕਰੂ ਤੇ ਵੀਹ ਵਿੱਚ ਹੋ ਸਕਦਾ।
ਹਾਂਜੀ, ਠੀਕ।
ਉਹਨਾਂ ਗੱਬਣ ਦੀ ਬੋਰੀ ਜਿਹੜੀ ਵਧੀਆ ਨਾਲ ਦੇਤੀ ਉਹਨਾਂ ਸਾਨੂੰ,
ਬਾਕੀ ਸੇਵਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਜਿਹੜੀ ਗੱਭਣ ਦੀ ਬੋਰੀ ਹੈ ਨਾ, ਉਹ ਵੀ ਅਸੀਂ
ਉਹਨਾਂ ਜਾਰੀ ਬੋਰੀ
ਹਾਂਜੀ ਹਾਂਜੀ,
ਨਾਲ ਹੀ ਲੈਂਦੀ ਜੀ।
ਆ ਤੁਹਾਨੂੰ ਵਿਖਾ ਦਿੰਦੇ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਆਪਣੇ ਕੋਲ ਪਈ ਬੋਰੀ ਤੇ
ਲਓ ਜੀ, ਬਾਈ ਹੁਣੀ ਸੇਵਾ ਸੂਵਾ ਚੰਗੀ ਦਇਆ ਕਰਨਾ ਤੇ ਕਰਮ ਵਾਲੀ ਬਣ ਜੂ ਚੰਗੀ। ਤੇ ਨਾੜਾਂ ਨੂੜਾਂ ਕਰੋ ਚੈੱਕ, ਆ ਡਰ ਜਾਂਦੀ ਥੋੜਾ ਜਿਹਾ।
ਨਾੜਾਂ ਨੂੜਾਂ ਤੁਸੀਂ ਚੈੱਕ ਕਰੋ। ਉਹ ਤੁਹਾਡੇ ਤੋਂ ਡਰਦੀ ਥੋੜਾ ਜਿਹਾ।
ਬੜਾ ਚੰਗਾ।
ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਹੈ ਵੀ ਇੱਕੋ ਜਿਹੇ ਸਾਰੇ ਚੌਵਾਂ ਸਾਈਡਾਂ ਤੋਂ ਹੀ।
ਬਾਕੀ ਦੇਖੋ ਥਾਣ ਗੋਲ ਵੀਰ ਜੀ ਚਾਰੇ।
ਤੇ ਕਰੋ ਜੀ।
ਬਾਕੀ ਢਿੱਲਾ ਢੁੱਲਾ ਚੈੱਕ ਕਰੋ ਵੱਛੀ ਦੀਆਂ, ਦੇਖ ਸਕਦੇ ਤੁਸੀਂ।
ਠੀਕ ਹੈ, ਠੀਕ ਹੈ ਜੀ। ਐਨ ਲਾ ਜੂਗੀ ਸਹੂਲਤਾਂ ਕਿ ਵੀ ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਹੀ ਪਿੱਛੇ ਨੂੰ। ਵੇਖੋ ਜੀ।
ਆਹ ਨੇ ਗੱਬਣ ਦੀ ਬੋਰੀ ਜਿਹੜੀ ਵਧੀਆ ਉਹਨਾਂ ਦੇਤੀ ਨਾਲ ਹੀ,
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਟ੍ਰਾਂਜੈਕਸ਼ਨ ਜੇ।
ਆਹ ਵੇਖੋ, ਆਹ ਵੇਖੋ, ਬਾਕੀ ਵਾਧੀ ਸਾਰੀ
ਠੀਕ ਹੈ, ਠੀਕ ਹੈ,
ਜਿਹੜੀ ਵਧੀਆ ਉਹਨਾਂ ਫੜਾਤੀ ਨਾਲ ਹੀ।
ਆਂਦੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਕਾਰਗਿਲ ਦੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ। ਤੇ ਬਾਈ ਆਹ ਵੈੜ ਬਾਰੇ ਦੱਸਿਓ। ਹਾਂ, ਕਿਹੜਾ?
ਇਹ ਵੀਰ ਜੀ ਕੋਈ ਇਹਨੂੰ ਸੋਇਆ ਸੂਈ ਨੂੰ ਇੱਕ ਦਿਨ ਨੌ ਤੋਂ ਦਸ ਦਿਨ ਹੋਏ ਸੂਈ ਨੂੰ।
ਅੱਛਾ ਜੀ।
ਹਾਂਜੀ ਹਾਂਜੀ, ਵੀਰ ਕੋਈ ਨੌ ਦਿਨ ਲਾ ਲੇ, ਕੋਈ ਦਸ ਦਿਨ ਲਾ ਲੇ।
ਜਵਾ ਅੱਛਾ ਜੀ।
ਹਾਂਜੀ ਹਾਂਜੀ, ਆਪਾਂ ਦਸ ਦਿਨ ਹੀ ਕਵਾਂਗੇ।
ਤੇ ਆਹ ਜਵਾਕ ਆ ਗਿਆ।
ਮਗਰ ਇਹਦੇ ਵਿੱਚ ਵੱਛੀ ਹੈਗੀ ਜੀ।
ਲਓ ਬਾਈ, ਆਹ ਫੀਮੇਲ ਕਾਫ ਜੇ ਤੇ ਬਿਲਕੁਲ ਅਜੇ ਤਾਜ਼ਾ ਨਾੜੂ ਨਾਲ ਹੀ ਜੇ। ਕਰੋ ਚੈੱਕ ਲਾਗੇ ਦਾ।
ਵੱਛੀ ਵੀ ਜੀ ਬੜੀ ਬਰੀਡ ਦੀ ਮਗਰ ਵੀ, ਤੇ ਵੈੜ ਇਹ ਵੀ ਬੜੀ ਬਰੀਡ ਦੀ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਇਹਦੇ ਕਿੰਨਾ ਜੇ ਕੋ ਕਿੰਨਾ ਜੇ ਕੋ ਦੁੱਧ ਹੋਣਾ?
ਤੇ ਕਰਮ ਵਾਲੀ ਨੇ ਪੰਡਾਂ ਪਾਈਆਂ। ਹਾਂਜੀ, ਦੁੱਧ ਵੀ ਜੀ ਇਸ ਟਾਈਮ ਮੌਕੇ ਵਾਲਾ ਵੀਰ ਭਰਾ ਕੋ ਕੰਡਾ ਲੈ ਕੇ ਆਵੇ, ਆਪਾਂ ਬਣਾ ਕੇ ਦੇਵਾਂਗੇ।
ਦੁੱਧ ਕਿੰਨਾ? ਹਾਂਜੀ।
ਕੰਡਾ ਸਾਡਾ ਨਹੀਂ, ਕੰਡਾ ਉਹਨਾਂ ਦਾ ਹੋਊਗਾ।
ਹਾਂ,
ਲੀਟਰ ਵੀ ਨਹੀਂ ਆਪਾਂ ਮਾਰਨਾ, ਆਪਾਂ ਕੰਡੇ ਤੇ ਜਖਾ ਕੇ ਫਿਰ ਦੇਵਾਂਗੇ।
ਠੀਕ ਹੈ, ਠੀਕ ਹੈ।
ਸਤਾਰਾਂ ਕਿਲੋ ਵੀਰ ਜੀ ਆਪਾਂ ਚੋ ਕੇ ਦੇਵਾਂਗੇ।
ਹਾਂਜੀ।
ਸਤਾਰਾਂ ਕਿਲੋ ਚੋ ਕੇ ਲਿਆਂਦਾ, ਆਪਾਂ ਕਿਲੋ ਘੱਟ ਹੀ ਘਰੋਂ ਚੋਵਾਂਗੇ, ਕਿਉਂਕਿ ਤੁਹਾਨੂੰ ਪਤਾ ਵੀ ਨਵੇਂ ਥਾਂ ਡੰਗਰ ਆਇਆ, ਕਿਲੋ ਖੰਡ ਦਾ ਫਰਕ ਕਰ ਸਕਦਾ।
ਅੱਛਾ ਜੀ। ਹੂੰ। ਅੱਛਾ ਜੀ।
ਸੋਲਾਂ ਕਿਲੋ ਆਪਾਂ ਜਿਹੜਾ ਕੰਡੇ ਤੇ ਬਣਾ ਕੇ ਤੇ ਫਿਰ ਦੇਵਾਂਗੇ। ਹਾਂਜੀ ਹਾਂਜੀ, ਵੀਰ ਭਰਾ ਕੋਈ ਇੱਥੇ ਆਵੇ ਕੰਡਾ ਲੈ ਤੇ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਸੋਲਾਂ ਕਿਲੋ ਵੀਰ ਜੀ ਆਪਾਂ ਆਪਣਾ ਜਿਹੜਾ ਘਰੋਂ ਤੇ ਕੰਡੇ ਤੇ ਜਖਾ ਕੇ ਦੇਵਾਂਗੇ।
ਆ ਪਹਿਲਾਂ ਭੁਲੇਖਾ ਪੈ ਗਿਆ ਵੀਰ ਨੂੰ,
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ,
ਮਾੜਾ ਜਿਹਾ ਦੱਸ ਦੇ ਮਾੜਾ ਜਿਹਾ।
ਠੀਕ ਹੈ। ਹੋਊਗਾ ਬਾਈ ਸਤਾਰਾਂ ਲੀਟਰ ਹੀ। ਬਾਈ ਕਹਿੰਦਾ ਕਿ ਦੱਸਣ 'ਚ ਥੋੜਾ ਚਲੋ ਭੁਲੇਖਾ ਲੱਗ ਗਿਆ ਵਾ, ਤੇ ਸੋਲਾਂ ਲੀਟਰ ਦੀ ਗਰੰਟੀ ਦੇਵਾਂਗੇ। ਅਗਲੇ ਦੇ ਘਰ ਚਲੋ ਪਾਈਆ ਖੰਡ ਦਾ ਫਰਕ ਪੈ ਜੇ ਤੇ ਉਹ ਕੋਈ ਕਹਿ ਨਹੀਂ ਸਕਦੇ ਆਪਾਂ।
ਬਾਕੀ ਤੁਸੀਂ ਵੀ ਥਾਣ ਕੋਲੋਂ ਚੈੱਕ ਕਰੋ ਬੈਠ ਦਾ।
ਤੇ ਕਰੋ ਚੈੱਕ, ਪੰਡਾਂ ਹੀ ਪਈਆਂ ਕਰਮ ਵਾਲੀ ਨੇ। ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਜੇ। ਇਹ ਦੂਜਾ ਸੂਆ ਸੂਈ ਵੀਰ?
ਹਾਂ, ਨਹੀਂ ਨਹੀਂ ਵੀਰ ਜੀ, ਇਹ ਤੀਜਾ ਸੂਆ।
ਤੀਜਾ ਸੂਆ ਸੂਈ ਜੇ। ਕਰੋ ਚੈੱਕ।
ਐਨ ਭਲਵਾਨਾਂ ਵਾਂਗੂ ਦਈ ਆ ਤੁਰਨ ਤੇ ਥਣ ਥੁਣ ਜਿਹੜਾ ਬਾਕੀ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਠੰਡੀ ਸੀਲ ਵੀਰ ਜੀ, ਭਾਵੇਂ ਤੁਰੀ ਜਾਂਦੀ ਥੱਲੇ ਥਾਪੀ ਮਾਰ ਕੇ ਬਹਿ ਜਾਓ।
ਅੱਛਾ ਜੀ।
ਹਾਂਜੀ ਹਾਂਜੀ, ਤੁਰੀ ਜਾਂਦੀ ਥੱਲੇ ਨਾ ਰੱਸੀ ਸੁੱਟ ਕੇ ਨਾ ਉੱਤੇ ਭਾਵੇਂ ਤੇ ਬਹਿ ਜਾਓ ਏਦਾਂ ਜਿੱਦਾਂ ਮਰਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਬੱਚੇ ਦਾ ਥੋੜਾ ਕਰਦੀ ਆ ਅੰਦਰ ਨੂੰ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਫੇਸ ਕੁਆਲਿਟੀ ਤੇ ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਤੇ ਜਿਹੜਾ ਵੀਰ ਭਰਾ ਇਹਦੀ ਵੀ ਸਾਂਭ ਕਰੂਗਾ ਤੇ ਦੁੱਧ ਇਹਨੇ ਵੀ ਚੰਗਾ ਭਰ ਜਾਣਾ ਜੇ। ਤੇ ਨਾੜਾਂ ਨੂੜਾਂ ਬਹੁਤ ਹੀ ਚੰਗੀਆਂ ਆ ਗਈਆਂ ਚੱਡੇ ਦੇ। ਲਓ ਬਾਈ ਜੀ, ਫੁੱਟਬਾਲ ਵਾਂਗੂ ਐਨ ਬਣੀ ਪਈ ਆ। ਲਓ ਬਾਈ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ, ਐਨ ਗਿੱਠ ਗਿੱਠ ਤੇ ਲੱਗਾ ਤੇ ਮਿਲਕ ਵੈਨ ਜੀ ਬਹੁਤ ਚੰਗੀ।
ਇਹਨੇ ਇੱਕ ਨਹੀਂ ਕੱਟਾ ਹੁੰਦਾ। ਠੰਡੀਆਂ ਸੀਲੀਆਂ ਜੀ ਚੈੱਕ ਕਰੋ ਤੁਸੀਂ।
ਠੀਕ ਹੈ, ਠੀਕ ਹੈ ਬਾਈ, ਧਾਰਾਂ ਧੂਰਾਂ ਮਾਰਦਾ ਇੱਕ ਦੀਆਂ ਇਸ ਤਰ੍ਹਾਂ ਹੀ ਮਾਰ ਕੇ ਦਿਖਾ ਦਈਏ।
ਹਾਂਜੀ ਹਾਂਜੀ।
ਲਓ ਬਾਈ ਜੀ, ਚਵਾਈ ਵੇਖੋ ਐਨ ਮੋਗਾ ਹੀ ਹਿਸਾਬ ਨਾਲ ਮੋਟਰ ਹੀ ਆ ਤੇ। ਠੀਕ ਹੈ, ਠੀਕ ਹੈ ਬਾਈ, ਜ਼ਿਆਦਾ ਨਹੀਂ ਥੱਲੇ ਰੋੜਨਾ। ਤੇ ਆਹ ਮਗਰਲੇ ਥਾਂ ਦੀ ਚਵਾਈ ਜੇ ਬਾਈ। ਠੀਕ ਹੈ ਵੀਰੇ, ਠੀਕ ਹੈ। ਇਹਦਾ ਮੁੱਲ ਬਾਈ ਫਿਰ?
ਹਾਂਜੀ, ਇਹਦਾ ਮੁੱਲ ਵੀਰ ਜੀ ਪਚਵੰਜਾ ਹੀ ਕਰ ਦਈਏ।
ਇਹਦਾ ਮੁੱਲ? ਅੱਛਾ ਜੀ।
ਹਾਂਜੀ ਹਾਂਜੀ, ਪਚਵੰਜਾ ਚ ਉਹਦਾ ਤਿੰਨ ਮਾਨ ਕਰ ਦਾਂਗੇ ਵੀਰ ਜੀ। ਹਾਂ, ਬਵੰਜਾ ਦੇ ਵਿੱਚ ਹੀ ਦੇ ਦਾਂਗੇ।
ਤਰਵੰਜਾ ਬਵੰਜਾ ਦੀ ਹੋਰ ਕਰੀਏ?
ਹਾਂਜੀ, ਹੋਰ ਕਰ ਦਈਏ ਮਾਨਤਾਨ?
ਹੋਰ ਕਰ ਦਈਏ? ਹਾਂਜੀ।
ਚਲੋ ਇਹ ਵੀ ਪੂਰੇ ਪੰਜਾਹ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਰ ਭਰਾ ਕੋ ਫੋਨ ਲਾਊਗਾ, ਆਪਾਂ ਹੁਣ ਛੋਟ ਛੱਪਾ ਹੋਰ ਕਰ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ, ਛੋਟ ਛੱਪਾ ਹਜ਼ਾਰ ਹੋਵੇ ਜਾਂ ਜਿੱਦਾਂ ਵੀ ਪੰਜ ਸੱਤ ਸੌ, ਆਪਾਂ ਹੋਰ ਛੋਟ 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 ਛੱਪਾ ਕਰ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਬਾਈ ਕਹਿੰਦਾ ਕਿ ਪੰਜਾਹ ਹਜ਼ਾਰ ਚੋਂ ਵੀ ਮਾਨ ਤਾਨ।
ਬਾਕੀ ਤੁਸੀਂ ਦੇਖ ਸਕਦੇ ਜੇ ਵੈੜ 'ਚ ਜਿੰਨੀ ਅੱਗੇ ਉਨੀ ਬੈਗ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਹਿਣਾ ਬਾਈ ਜੀ ਹੋਰ ਕੁਝ?
ਬਸ ਵੀਰ ਜੀ, ਆਪਣੀ ਇਹੋ ਬੇਨਤੀ ਆ ਕਿ ਤੁਹਾਨੂੰ ਪਤਾ ਵੀ ਆਪਾਂ ਹਰ ਵੀਡੀਓ 'ਚ ਕਹੀਦਾ ਵੀ ਇੱਥੇ ਆਣ ਕੇ ਡੰਗਰ ਵੇਚ ਜਾ ਕੇ ਖੜੋ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਆ ਪਹਿਲੇ ਨੰਬਰ ਤੇ ਗੱਭਣ ਤਿਆਰ ਆ। ਜੇ ਕੋਈ ਭਰਾ ਸਾਂਭ ਵਾਲਾ ਲੈ ਜੂ ਤੇ ਦੁੱਧ ਇਹਦਾ ਚੰਗਾ ਭਰ ਜਾਣਾ ਵਾ ਤੇ ਹੈ ਵੀ ਕ੍ਰੋਸ ਵਿੱਚ ਆ, ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।